ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਕਣਕ ਦੇ ਵਿੱਚ ਜਿਹੜੀ ਸੁੰਡੀ ਹੈ ਉਹ ਸਮੱਸਿਆ ਬਣਦੀ ਹੈ, ਭਾਵੇਂ ਕਿ ਇਹਦੇ ਤੇ ਆਪਾਂ ਪਹਿਲਾਂ ਵੀਡੀਓ ਵੀ ਅਪਲੋਡ ਕਰ ਚੁੱਕੇ ਹਾਂ, ਲੇਕਿਨ ਇੱਕ ਚੀਜ਼ ਮੈਂ ਤੁਹਾਨੂੰ ਇੱਥੇ ਦੁਬਾਰਾ ਫੇਰ ਕਲੀਅਰ ਕਰ ਦੇਣੀ ਚਾਹੁੰਦਾ ਹਾਂ। ਜਿਸ ਇਲਾਕੇ ਦੇ ਵਿੱਚ ਕਣਕ ਦੇ ਵਿੱਚ ਇਹ ਸੁੰਡੀ ਪੈਂਦੀ ਹੈ, gulabi sundi, tane si sundi ਪੈਂਦੀ ਹੈ, ਉੱਥੇ ਤੁਸੀਂ ਕਣਕ ਦੀ ਬਿਜਾਈ ਲੇਟ ਕਰੋਗੇ। ਇਹ ਚੀਜ਼ ਨੂੰ ਆਪਾਂ ਧਿਆਨ 'ਚ ਰੱਖਣਾ। ਹੁਣ ਕਈ ਵੀਰ ਹੁਣੇ ਤੋਂ ਹੀ ਜਿਹੜਾ ਹੈਗਾ ਕਣਕ ਦੀ ਬਿਜਾਈ ਸ਼ੁਰੂ ਕਰੀ ਜਾਂਦੇ ਤੇ ਉਸ ਏਰੀਏ 'ਚ ਪਿਛਲੇ ਸਾਲਾਂ 'ਚ ਸੁੰਡੀ ਆਈ ਹੈ ਤਾਂ ਨੁਕਸਾਨ ਹੋ ਜਾਏਗਾ। ਜਿੱਥੇ ਏਰੀਏ 'ਚ, ਹੁਣ ਮੇਰੇ ਏਰੀਏ 'ਚ ਸੁੰਡੀ ਨਹੀਂ ਪੈਂਦੀ, ਮੈਂ ਬੀਜ ਲਵਾਂ, 2-3 ਦਿਨ ਤੋਂ ਮਾਹੌਲ ਠੀਕ ਹੋ ਰਿਹਾ, ਟੈਂਪਰੇਚਰ ਸਹੀ ਆ ਜਾਏਗਾ, ਤਾਂ ਅੱਜ ਤਾਂ ਹਜੇ 26 ਅਕਤੂਬਰ 2025 ਹੈ, ਤਾਂ ਮੈਂ ਉਸ ਸਮੇਂ ਆਪਣੀ ਬਿਜਾਈ ਸ਼ੁਰੂ ਕਰ ਸਕਦਾ। ਪਰੰਤੂ ਜੇਕਰ ਬਠਿੰਡੇ ਦੇ ਵਿੱਚ, ਮਾਨਸੇ ਦੇ ਵਿੱਚ ਕੁਝ ਇਲਾਕਿਆਂ 'ਚ ਸੁੰਡੀ ਆਉਂਦੀ ਹੈ ਤਾਂ ਉਹ ਕਿਸਾਨ ਸਾਥੀ ਜਿਹੜਾ ਹੈਗਾ ਬਿਜਾਈ ਨੂੰ ਥੋੜ੍ਹਾ ਲੇਟ ਕਰਨ, 10 ਤੋਂ ਪਿੱਛੇ ਲੈ ਕੇ ਜਾਣ। ਇਹ 'ਚ ਅਪਵਾਦ ਹੋ ਸਕਦੇ ਹੈ, ਕੁਝ ਖੇਤਾਂ ਦੇ ਵਿੱਚ ਲੇਟ ਤੇ ਸੁੰਡੀ ਆ ਸਕਦੀ, ਕਿਉਂਕਿ ਸੁੰਡੀ ਦਾ ਸਿੱਧਾ ਸੰਬੰਧ ਬਿਜਾਈ ਦੇ ਸਮੇਂ ਸਿੱਲ ਦੇ ਨਾਲ ਹੁੰਦਾ ਹੈ। ਮੈਂ ਤੇ ਡਿਟੇਲ 'ਚ ਇੱਕ ਵੀਡੀਓ ਪਹਿਲਾਂ ਤੁਹਾਡੇ ਨਾਲ ਸ਼ੇਅਰ ਕਰ ਚੁੱਕਾ ਹਾਂ। ਤਾਂ ਜਿਹੜੀ ਸਿੱਲ ਹੈਗੀ ਹੈ ਉਹ ਤੋਂ ਬਚਾ ਕੇ ਜਿਹੜਾ ਹੈਗਾ ਆਪਾਂ, ਸਿੱਲ ਦੇ ਨਾਲ ਸਿੱਧਾ ਸੰਬੰਧ ਹੁੰਦਾ ਹੈ। ਵੱਡੀ ਗੱਲ ਹੈਗੀ ਹੈ ਕਿ ਹੁਣ ਜਿੱਥੇ ਇੱਕ ਪਾਸੇ ਤਾਂ ਬਾਸਮਤੀ ਮੁੱਛਲ ਖੜੀ ਹੈ ਤੇ ਦੂਸਰੇ ਪਾਸੇ ਆਪਾਂ ਉੱਥੇ ਹੀ ਜਿਹੜਾ ਹੈਗਾ ਸ਼ੁਰੂ ਕਰਤੀ ਬਿਜਾਈ, ਤਾਂ ਉੱਥੋਂ ਸੁੰਡੀ ਕੈਰੀ ਓਵਰ ਹੋ ਰਹੀ ਹੈ, ਮੁੱਛਲ ਤੋਂ ਕੈਰੀ ਓਵਰ ਹੋ ਰਹੀ ਹੈ ਸੁੰਡੀ, ਤੇ ਇਸ ਚੀਜ਼ ਦਾ ਧਿਆਨ ਰੱਖੋ। ਤਾਂ ਉੱਥੇ ਜਿਹੜਾ ਹੈਗਾ ਤੁਸੀਂ 10 ਨਵੰਬਰ ਤੋਂ ਪਿੱਛੇ ਤਾਂ ਜਾਣਾ ਹੀ ਜਾਣਾ ਹੈਗਾ। ਤੇ ਜਿਹੜੇ ਕਿਸਾਨਾਂ ਦੇ ਤਜਰਬੇ ਪਿਛਲੇ ਸਾਲਾਂ ਦੇ, ਉਹ ਦੱਸਦੇ ਕਿ 15 ਨਵੰਬਰ ਦੇ ਨੇੜੇ ਜਾ ਕੇ ਰਿਜ਼ਲਟ ਜਿਹੜੇ ਹੈਗੇ ਆ, ਸੁੰਡੀ ਦਾ ਹਮਲਾ ਘੱਟ ਹੁੰਦਾ ਜਦੋਂ 15 ਨਵੰਬਰ ਦੇ ਨੇੜੇ ਜਾ ਕੇ ਬੀਜਦੇ ਆ। ਤਾਂ ਹੁਣ ਅਗਲੀ ਗੱਲ ਜਿਹੜੀ ਹੈਗੀ ਹੈ, ਆਮ ਤੌਰ ਤੇ ਆਪਣੇ ਕਿਸਾਨ ਵੀ ਸੋਚਦੇ ਕਿ ਇਹਦਾ ਪਰਾਲੀ ਨਾਲ ਸੰਬੰਧ ਹੈ। ਦੇਖੋ, ਮੇਰੀ ਇੱਕ ਚੀਜ਼ ਨੂੰ ਸਮਝਿਆ ਕਰੋ, ਮੇਰਾ ਇਹਨਾਂ ਕੋਈ ਮਤਲਬ ਨਹੀਂ ਹੈਗਾ ਕਿ ਤੁਸੀਂ ਪਰਾਲੀ ਕਿਵੇਂ ਸੰਭਾਲਦੇ ਹੋ, ਕੀ ਕਰਦੇ ਹੋ। ਹੁਣ ਪਿਛਲੇ ਸਾਲ ਦੇਖੋ, ਜਿੱਥੇ ਗੱਠਾਂ ਬਣੀਆਂ ਸੀ ਉੱਥੇ ਵੀ ਸੁੰਡੀ ਆਈ ਹੈ, ਜਿੱਥੇ ਅੱਗ ਲੱਗੀ ਸੀ ਉੱਥੇ ਵੀ ਸੁੰਡੀ ਆਈ ਹੈ, ਜਿੱਥੇ ਜਿਹੜਾ ਹੈਗਾ ਇਹ ਕਿਸੇ ਨੇ ਸੁਪਰ ਸੀਡਰ ਨਾਲ ਬੀਜੀ ਹੈ ਉੱਥੇ ਵੀ ਸੁੰਡੀ ਆਈ ਹੈ, ਤੇ ਹੈਪੀ ਸੀਡਰ 'ਚ ਵੀ ਆਈ ਤੇ ਸਰਫੇਸ ਸੀਡਰ 'ਚ ਵੀ ਆਈ ਹੈ। ਲੇਕਿਨ ਇੱਕ ਚੀਜ਼ ਕਾਮਨ ਹੈ, ਉਹ ਕੀ ਹੈ? ਜਿਹੜਾ ਤੁਹਾਡਾ ਸੁਪਰ ਸੀਡਰ ਹੈ ਉਹ 'ਚ ਸੁੰਡੀ ਜ਼ਿਆਦਾ ਆਈ ਹੈ, ਹੈਪੀ ਸੀਡਰ 'ਚ ਬਹੁਤ ਘੱਟ ਆਈ ਹੈ, ਸਰਫੇਸ ਸੀਡਰ 'ਚ ਬਹੁਤ ਘੱਟ ਆਈ ਹੈ, ਤੇ ਜਿਹੜਾ ਖੇਤ ਵਾਹ ਕੇ ਬੀਜਿਆ ਹੈਗਾ ਉਹਦੇ 'ਚ ਵੀ ਘੱਟ ਆਈ ਹੈ। ਸੁਪਰ ਸੀਡਰ 'ਚ ਕਿਉਂ ਜ਼ਿਆਦਾ ਆਈ ਹੈ? ਪਰਾਲੀ ਦੇ ਵਿੱਚ ਵੀ ਤਾਂ ਜਿਹੜੀ ਹੈਗੀ ਹੈ, ਮਤਲਬ ਕਿ ਹੈਪੀ ਸੀਡਰ ਦੇ ਵਿੱਚ ਵੀ ਤਾਂ ਪਰਾਲੀ ਵਾਹੀ ਹੈ, ਸੁਪਰ ਸੀਡਰ 'ਚ ਇਹੋ ਜਿਹੀ ਕੀ ਗੱਲ ਹੋ ਗਈ? ਜਿਹੜਾ ਹੈਗਾ ਮੈਂ ਸਰਫੇਸ ਸੀਡਰ ਨਾਲ ਬੀਜਦਾ, ਉਹਦੇ 'ਚ ਵੀ ਪਰਾਲੀ ਵਾਹੀ ਹੈ, ਕਿਉਂਕਿ ਸੁਪਰ ਸੀਡਰ ਦੇ ਵਿੱਚ ਤੁਹਾਡੀ ਸਿੱਲ ਜ਼ਿਆਦਾ ਹੁੰਦੀ ਹੈ। ਜਦੋਂ ਸਿੱਲ ਜ਼ਿਆਦਾ ਹੁੰਦੀ ਹੈ ਤਾਂ ਉਸ ਸਮੇਂ ਜਿਹੜਾ ਭਮੱਕੜ ਹੈ gulabi sundi ਦਾ ਉੱਡਦਾ ਹੋਇਆ, ਇਹ ਤੁਹਾਡਾ ਬੂਟਾ ਉੱਗਿਆ, ਇਸ ਬੂਟੇ ਦੀ ਇੱਥੇ ਤਣੇ ਦੇ ਵਿੱਚ ਨਾਲ ਆ ਕੇ ਇੱਥੇ ਉਹਨੇ ਜਿਹੜੇ ਦੋ ਹੀ ਤਾਂ ਪੱਤੇ ਹੁੰਦੇ ਆ ਉੱਥੇ, ਇੱਥੇ ਆ ਕੇ ਉਹਨੇ ਆਂਡੇ ਦੇ ਦਿੱਤੇ, ਆਂਡੇ ਦਿੱਤੇ, ਆਂਡੇ 'ਚ ਸੁੰਡੀ ਨਿਕਲੀ ਥੱਲੇ, ਨਾਲ ਦੀ ਨਾਲ ਅੰਦਰ ਵੜ ਕੇ ਉਹਨੂੰ ਖਾਣ ਲੱਗ ਪਈ। ਤਾਂ ਕਹਿਣ ਦਾ ਮਤਲਬ ਇਹ ਕਿ ਜਦੋਂ ਖੇਤ ਦੀ ਬਿਜਾਈ ਦੇ ਸਮੇਂ ਸਿੱਲ ਜ਼ਿਆਦਾ ਹੋਏਗੀ ਤਾਂ ਉਸ ਸਮੇਂ ਹਮਲਾ ਹੋਏਗਾ ਹੀ ਹੋਏਗਾ, ਜੇ ਤੁਹਾਡੇ ਏਰੀਏ 'ਚ ਨਾਲ ਜਿਹੜੀ ਹੈਗੀ ਹੈ ਬਾਸਮਤੀ ਦੀ ਫਸਲ ਖੜੀ ਹੈ, ਜੇ ਤੁਹਾਡੇ ਖੇਤ 'ਚ ਜਿਹੜਾ ਹੈਗਾ ਸੁੰਡੀ ਕੈਰੀ ਓਵਰ ਹੋ ਰਹੀ ਹੈ। ਹੁਣ ਕਈ ਕਿਸਾਨ ਵੀਰਾਂ ਦੇ ਫੋਨ ਇਹ ਆਏ ਸੀ ਪਿਛਲੇ ਸਾਲ ਕਿ ਮੇਰੇ ਤਾਂ ਸੁੰਡੀ ਪਹਿਲਾਂ ਪਾਣੀ ਲਾਉਣ ਤੋਂ ਬਾਅਦ 'ਚ ਆਈ ਸੀਗੀ, ਕਿਉਂਕਿ ਜਿਹੜਾ 25 ਤੁਹਾਡਾ ਏਰੀਆ ਉਹ ਹੈ ਜਿੱਥੇ ਕਿ ਸੁੰਡੀ ਪੈਂਦੀ ਹੈ। ਹੁਣ ਮੈਂ ਦੇਖੋ ਸਾਰੇ ਪੰਜਾਬ ਨੂੰ ਮੈਂ ਲੇਟ ਨਹੀਂ ਕਰਵਾ ਰਿਹਾ, ਮੈਂ ਉਸ ਦੀ ਗੱਲ ਕਰ ਰਿਹਾ ਜਿੱਥੇ ਸੁੰਡੀ ਜ਼ਿਆਦਾ। ਤੁਹਾਡਾ ਏਰੀਆ ਉਹ ਹੈ ਜਿੱਥੇ ਸੁੰਡੀ ਪੈਂਦੀ ਹੈ। ਪਿਛਲੇ ਸਾਲ ਬਹੁਤ ਭਿਆਨਕ ਹਮਲਾ ਹੋਇਆ ਸੀਗਾ, ਤਾਂ ਤੁਸੀਂ ਕੀ ਕੀਤਾ ਕਿ 25 ਅਕਤੂਬਰ ਨੂੰ ਕਣਕ ਬੀਜਤੀ, ਗਰਮੀ ਪੈ ਰਹੀ ਹੈ, ਇਸ ਕਣਕ ਨੂੰ ਤੁਹਾਨੂੰ 15 ਤੋਂ 20 ਨਵੰਬਰ ਦੇ ਨੇੜੇ ਪਾਣੀ ਲਾਉਣਾ ਹੀ ਪੈਣਾ, ਉਹਨੇ ਕਣਕ ਨੇ ਪਾਣੀ ਮੰਗ ਲੈਣਾ। ਦੂਸਰੇ ਪਾਸੇ 10 ਨਵੰਬਰ 12 ਨਵੰਬਰ ਨੂੰ ਮੁੱਛਲ ਵੱਢੀ ਜਾ ਰਹੀ ਹੈ। ਜਿਹੜਾ ਮੁੱਛਲ ਵੱਢੀ ਜਾ ਰਹੀ ਹੈ, ਉਹਦੇ ਉੱਪਰ ਜਿਹੜੀ gulabi sundi ਬੈਠੀ ਹੈ, ਉਹ ਉਸ ਤੋਂ ਸਿੱਧਾ ਉਹਦਾ ਭਮੱਕੜ ਉੱਡ ਕੇ, ਸੁੰਡੀ ਦਾ ਭਮੱਕੜ ਉੱਡ ਕੇ ਤੁਹਾਡੀ ਕਣਕ ਵਾਲੇ ਖੇਤ 'ਚ ਆ ਰਿਹਾ। ਤੁਸੀਂ ਪਾਣੀ ਦਾ ਸਿੱਲ ਲਾਤੀ। ਤਾਂ ਕਿਸਾਨ ਵੀਰਾਂ ਦੇ ਕਈਆਂ ਦੇ ਤਜਰਬੇ ਹੋਣਗੇ ਜਿਹੜੇ ਦੱਸਣਗੇ, ਕਮੈਂਟ ਵੀ ਕਰਕੇ ਦੱਸ ਸਕਦੇ ਆ ਕਿ ਭਾਈ ਸਾਡੇ ਪਹਿਲਾਂ ਸੁੰਡੀ ਹੈ ਨਹੀਂ, ਜਦੋਂ ਪਾਣੀ ਲਾਤਾ ਉਦੋਂ ਆ ਗਈ। ਤਾਂ ਇਹਦੇ ਕਰਕੇ ਮੇਰੀ ਬੇਨਤੀ ਹੈ, ਮੈਂ ਦੇਖੋ ਬਾਰ-ਬਾਰ ਇੱਕ ਗੱਲ ਇਹ ਕਹਿੰਦਾ, ਕਈ ਵਾਰ ਇਸ ਚੀਜ਼ ਨੂੰ ਐਂ ਸਮਝ ਲਿਆ ਜਾਂਦਾ ਕਿ ਯਾਰ ਇਹ ਤਾਂ ਜਿਹੜਾ ਹੈਗਾ ਕਿ ਵੀ ਜਿਹੜਾ ਹੈਗਾ ਸਰਕਾਰ ਦੇ ਹੱਕ 'ਚ ਬੋਲਦਾ ਪਿਆ, ਇਹਦਾ ਪਰਾਲੀ ਕਰਕੇ ਬੋਲਦਾ। ਪਰਾਲੀ ਨਾਲ ਮੇਰਾ ਕੋਈ ਸੰਬੰਧ ਨਹੀਂ ਹੈਗਾ, ਜਿਵੇਂ ਤੁਸੀਂ ਕਰਨਾ ਉਹ ਕਰੋ। ਮੇਰਾ ਮਤਲਬ ਸਿਰਫ ਇੰਨਾ ਹੈਗਾ ਕਿ ਤੁਸੀਂ ਸਾਨੂੰ ਇਹ ਸਮਝੋ, ਪਤਾ ਲੱਗੇ ਕਿ ਸੁੰਡੀ ਆ ਕਿਵੇਂ ਰਹੀ ਹੈ। ਸੁੰਡੀ ਸਾਡੀ ਸੈੱਲ ਦੇ ਉੱਤੇ ਆ ਰਹੀ ਹੈ। ਜੇ ਸੈੱਲ ਹੈਗੀ ਆ, ਭਮੱਕੜ ਆ ਕੇ ਅੰਡਾ ਦੇਵੇਗਾ ਤੇ ਉੱਥੇ ਸੁੰਡੀ ਜਿਹੜੀ ਹੈਗੀ ਜ਼ਮੀਨ 'ਚ ਵੜ ਜਾਏਗੀ। ਜੇਕਰ ਮੈਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ ਤੁਹਾਨੂੰ ਕਿ ਜੇ ਕਿਸੇ ਨੂੰ ਸ਼ੱਕ ਹੈ ਕਿ ਨਹੀਂ ਝੋਨੇ ਦੀ ਪਰਾਲੀ ਕਰਕੇ ਆ ਰਹੀ ਹੈ, ਤਾਂ ਉਹ ਵੀਰ ਇਹ ਦੇਖਣ ਕਿ ਹਜੇ ਜਿੱਥੇ ਝੋਨਾ ਖੜਾ, ਝੋਨੇ ਦੇ ਜਿਹੜੀਆਂ ਚਿੱਟੀਆਂ ਮੁੰਜਰਾਂ ਹੈਗੀਆਂ ਉਹਨੂੰ ਕੱਢ ਕੇ ਦੇਖੋ, ਉਹਦੇ 'ਚੋਂ ਪੀਲੀ ਜਾਂ ਚਿੱਟੀ ਸੁੰਡੀ ਨਿਕਲ ਰਹੀ ਹੋਊਗੀ। ਜਦੋਂ ਤੁਸੀਂ ਜਾ ਕੇ ਆਪਦੇ ਬਾਸਮਤੀ ਦੇ ਵਿੱਚ ਸੁੱਕੀਆਂ ਮੁੰਜਰਾਂ ਕੱਢੋਗੇ ਤਾਂ ਤੁਹਾਨੂੰ ਪੀਲੀ, ਚਿੱਟੀ ਤੇ gulabi sundi ਤਿੰਨ ਤਰ੍ਹਾਂ ਦੀਆਂ ਨਿਕਲਣਗੀਆਂ। ਜੇ ਸੁੰਡੀ ਝੋਨੇ 'ਚ ਇਸ ਸਮੇਂ ਹੈ ਹੀ ਨਹੀਂ ਤਾਂ ਗਾਂਹ ਕਣਕ 'ਚ ਕਿਵੇਂ ਆਏਗੀ? ਤਾਂ ਤੁਹਾਡੀ ਬਾਸਮਤੀ ਤੋਂ ਆ ਰਹੀ ਹੈ, ਨੰਬਰ 1। ਨੰਬਰ 2, ਤੁਹਾਡੇ ਕਿਤੇ ਮੱਕੀ ਖੜੀ ਹੈ, ਉਹ ਕਾਣੀ ਉਹਨੂੰ ਪਾੜ ਕੇ ਦੇਖੋ, gulabi sundi ਲੱਭੇਗੀ। ਤੁਹਾਡੇ ਕਿਤੇ ਬਾਜਰਾ ਖੜਾ, ਪਾੜ ਕੇ ਦੇਖੋ, gulabi sundi ਨਿਕਲੇਗੀ। ਚਰੀ ਹੈ, gulabi sundi ਨਿਕਲੇਗੀ। ਤਾਂ ਮਤਲਬ ਕਿ ਇਹ gulabi sundi ਜਿਹੜੀ ਹੈਗੀ ਹੈ, ਇਹ ਪੋਲੀਫੇਗਸ ਹੈ, ਮਤਲਬ ਕਿ ਇਹੋ ਜਿਹਾ ਕੀੜਾ ਕਿ ਬਹੁਤ ਸਾਰੀਆਂ ਫਸਲਾਂ ਨੂੰ ਇਹ ਖਾਂਦਾ, ਬਹੁਤ ਸਾਰੀਆਂ ਫਸਲਾਂ ਦਾ ਨੁਕਸਾਨ ਕਰਦਾ ਤੇ ਉਹਨਾਂ ਤੇ ਜਿਉਂਦਾ ਰਹਿੰਦਾ। ਤਾਂ ਇਸ ਕਰਕੇ ਮੇਰੀ ਬੇਨਤੀ ਨੂੰ ਕਬੂਲ ਕਰੋ ਕਿ ਜਿਸ ਇਲਾਕੇ ਦੇ ਵਿੱਚ ਇਹ ਸੁੰਡੀ ਦੀ ਸਮੱਸਿਆ ਹੈਗੀ ਹੈ, ਉਹ ਕਿਸਾਨ ਵੀ ਬਿਜਾਈ ਲੇਟ ਕਰਨ। ਬਸ ਮੇਰੀ ਬੇਨਤੀ ਇੰਨੀ ਹੈ। ਤਾਂ ਦੂਸਰੀ ਗੱਲ, ਹੁਣ ਇੱਕ ਵੀਰ ਨੇ ਪਿਛਲੀ ਵਾਰ ਕਮੈਂਟ ਕੀਤਾ ਸੀ, ਯਾਰ ਮੈਂ ਤਾਂ 10 ਨੰਬਰ ਨੂੰ ਬੀਜਿਆ, ਮੇਰੇ ਫੇਰ ਵੀ ਆ ਗਈ। ਯਾਰ ਇਹ ਜਿਹੜਾ 10 ਨੰਬਰ ਨੂੰ ਬੀਜਿਆ, ਤੁਹਾਡੇ ਗੁਆਂਢ ਜਿਹੜਾ ਹੈਗਾ ਮੁੱਛਲ ਖੜੀ ਹੈ, ਤੁਹਾਡੇ ਖੇਤ ਸਿੱਲ ਜ਼ਿਆਦਾ ਹੈਗੀ ਤੇ ਕੈਰੀ ਓਵਰ ਤਾਂ ਹੋਏਗੀ ਹੋਏਗੀ। ਇਸੇ ਕਰਕੇ ਅਸੀਂ ਕਹਿੰਦੇ ਕਿ 15 ਨਵੰਬਰ ਤੱਕ ਲੈ ਕੇ ਜਾਓ ਬਿਜਾਈ ਨੂੰ, ਤੇ ਜਿੱਥੇ ਸੁੰਡੀ ਦੀ ਸਮੱਸਿਆ ਜ਼ਿਆਦਾ ਹੈਗੀ ਆ ਉੱਥੇ ਕੋਸ਼ਿਸ਼ ਕਰੋ ਖੇਤ ਦੇ ਬਿਜਾਈ ਸਮੇਂ ਸਿੱਲ ਜ਼ਿਆਦਾ ਨਾ ਹੋਵੇ। ਤੇ ਬਾਕੀ ਦਵਾਈਆਂ ਕਿਹੜੀਆਂ ਕਿਹੜੀਆਂ ਵਰਤਣੀਆਂ ਉਹ ਆਪਾਂ ਅਲੱਗ ਅੱਗੇ ਵੀਡੀਓ 'ਚ ਗੱਲ ਕਰ ਲਾਂਗੇ, ਪਰੰਤੂ ਇੱਕ ਚੀਜ਼ ਦਾ ਧਿਆਨ ਰੱਖਿਓ, ਕਿਸਾਨ ਵੀਰਾਂ ਦੇ ਫੋਨ ਆ ਰਹੇ, ਕੋਈ ਦਵਾਈ ਦੱਸ ਦੇ ਜਿਹੜੀ ਬੀਜ ਨੂੰ ਲਾ ਕੇ ਬੀਜ ਦੀ। ਇਹੋ ਜਿਹੀ ਕੋਈ ਦਵਾਈ ਨਹੀਂ ਹੈਗੀ, ਕੋਈ ਦਵਾਈ ਸਿਫਾਰਸ਼ ਨਹੀਂ ਹੈਗੀ ਜਿਹੜੀ ਬੀਜ ਨੂੰ ਲਾ ਕੇ ਸੁੰਡੀ ਤੋਂ ਰੋਕ ਲਈ। ਮੇਰੇ ਕੋਲ ਬਹੁਤ ਸਾਰੇ ਕਿਸਾਨ ਨੇ ਜਿਨ੍ਹਾਂ ਨੇ ਪਿਛਲੀ ਵਾਰੀ ਮਹਿੰਗੀਆਂ ਮਹਿੰਗੀਆਂ ਦਵਾਈਆਂ ਬੀਜ ਨੂੰ ਲਾ ਲਈਆਂ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਸੁੰਡੀ ਨਹੀਂ ਰੁਕੀ।
ਤਾਂ ਇਸ ਕਰਕੇ ਬੇਨਤੀ ਹੈ ਕਿ ਉਹ ਪੈਸਾ ਖਰਚ ਨਾ ਕਰੋ, ਬੀਜ ਨੂੰ ਆਪਾਂ ਸੋਧਣਾ ਹੈ, ਆਪਾਂ ਹੀ ਕੁੱਲੀ ਨਾਸ਼ਕ ਨਾਲ ਸੋਧਣਾ, ਇੱਕ ਅਲੱਗ ਵੀਡੀਓ ਕਰਦੇ ਹਾਂ, ਤਾਂ ਕਿ ਉਹਦੇ 'ਚ ਕਾਂਗਿਆਰੀ, ਪੱਤਿਆਂ ਦੀ ਕਾਂਗਿਆਰੀ ਜਾਂ ਜਿਹੜਾ ਹੈਗਾ ਆਪਣਾ ਉਹ ਜੋ ਦੂਸਰੀ ਬਿਮਾਰੀ ਹੁੰਦੀ ਹੈ ਕਰਨਾਲ ਬੰਟ, ਭਾਵੇਂ ਕਿ ਕਰਨਾਲ ਬੰਟ ਦਾ ਇਕੱਲੇ beejsodh ਨਾਲ ਕੰਟਰੋਲ ਨਹੀਂ ਹੁੰਦਾ, ਲੇਕਿਨ ਘੱਟੋ ਘੱਟ ਜਿਹੜਾ ਹੈਗਾ ਕੁਝ ਫਰਕ ਤਾਂ ਉਹਦੇ ਨਾਲ ਪੈਂਦਾ ਹੈਗਾ। ਤਾਂ ਉਹਦੇ ਵਾਸਤੇ ਆਪਾਂ beejsodh ਕਰਨੀ ਹੈ। ਤੇ ਦੂਜੇ ਪਾਸੇ ਜੇਕਰ ਆਪਾਂ ਉਹ ਥਾਇਆਮਥੋਕਸਿਨ ਵਗੈਰਾ ਲਗਾ ਰਹੇ ਹਾਂ, ਤਾਂ ਉਹ ਆਪਾਂ ਲਾ ਰਹੇ ਹਾਂ ਕੇਵਲ ਤੇ ਕੇਵਲ ਜਿਹੜਾ ਹੈਗਾ ਜਿਹੜੀ ਜੂੰ ਪੈਂਦੀ ਹੈ ਤੇ ਕਿਤੇ ਸਿਉਂਕ ਪੈਂਦੀ ਉਹਦੇ ਵਾਸਤੇ। ਸੁੰਡੀ ਵਾਸਤੇ ਕੋਈ ਦਵਾਈ ਨਹੀਂ, ਭਾਵੇਂ ਕਲੋਰੋ ਵੀ ਸੁੰਡੀ ਵਾਸਤੇ ਕੰਮ ਨਹੀਂ ਕਰੇਗੀ। ਇਸ ਚੀਜ਼ ਦਾ ਧਿਆਨ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।